ਵਾਹਿਗੁਰੂ ਸਾਹਿਬ ਜੀ। ਨਾ ਕਿਛ ਜਨਮੈ ਨਾ ਕਿਛ ਮਰੈ, ਆਪਨ ਚਲਿਤ ਆਪ ਹੀ ਕਰੈ। ਆਵਨ ਜਾਵਨ ਦ੍ਰਿਸ਼ਟ ਅਨ ਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਆਪੇ ਆਪ ਸਗਲ ਮਹਿ ਆਪ, ਅਨਿਕ ਜੁਗਤ ਰਚ ਥਾਪ ਉਥਾਪ। ਅਬਿਨਾਸ਼ੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ। ਅਲਖ ਅਭੇਬ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ। ਜੁਗੋ ਜੁਗ ਅਟਲ ਸਾਹਿਬ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪਾਵਨ ਵਿਚਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਨਾਲ ਸਾਂਝ ਪਾ ਕੇ ਗੁਰੂ ਦਰਬਾਰ ਦੇ ਵਿੱਚ ਸਤਿਗੁਰੂ ਸ਼ਹਿਨਸ਼ਾਹ ਜੀ ਦੀਆਂ ਰੱਬੀ ਖੁਸ਼ੀਆਂ ਹਾਸਲ ਕਰਦੇ ਪਏ। ਆਓ ਜੀ ਦੋਵੇਂ ਹੱਥ ਜੋੜੀਏ, ਮਹਾਰਾਜ ਜੀ ਦੇ ਚਰਨਾਂ 'ਚ ਸੀਸ ਨਿਵਾਈਏ। ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਅਕਾਲ ਪੁਰਖ ਪਰਮਾਤਮਾ, ਉਸ ਦਾਤੇ ਦੇ ਪਰਥਾਏ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਬੜੀ ਸੋਹਣੀ ਦਇਆ ਕੀਤੀ ਵੀ ਪਰਮਾਤਮਾ ਜਿਹੜਾ ਹੈ, ਰੱਬ ਜਿਹੜਾ ਹੈ, ਇਹ ਜੰਮਣ ਮਰਨ ਵਿੱਚ ਨਹੀਂ ਹੈ। ਅਕਾਲ ਪੁਰਖ ਦੇ ਬਾਰੇ ਵਿੱਚ ਕਿਹਾ ਪਾਤਸ਼ਾਹ ਜੀ। ਸਾਹਿਬ ਜੀ ਕਹਿੰਦੇ ਅਕਾਲ ਪੁਰਖ ਜੋ ਹੈ ਉਹ ਜੰਮਣ ਅਤੇ ਮਰਨ ਵਿੱਚ ਨਹੀਂ, ਨਾ ਹੀ ਕਿਛ ਜਨਮੇ ਨਾ ਹੀ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਪਰ ਮਹਾਰਾਜ ਜੀ ਕਹਿੰਦੇ ਵੀ ਸਾਰਾ ਸੰਸਾਰ ਅਧੀਨ ਹੈ ਉਹਦੇ। ਹੁਣ ਜੋ ਕੁਛ ਸੰਸਾਰ ਦੇ ਵਿੱਚ ਪੌਣ, ਪਾਣੀ, ਅਗਨੀ, ਇੱਥੋਂ ਤੱਕ ਕਿ ਸਾਡਾ ਸਰੀਰ ਜਿਹੜਾ ਹੈ, ਜਿਸ ਸਰੀਰ ਦੇ ਨਾਲ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ ਨਾ, ਮਹਾਰਾਜ ਜੀ ਕਹਿੰਦੇ ਵੀ ਇਹ ਵੀ ਨਾ ਉਸ ਦਾਤੇ ਦੇ ਹੱਥ ਵਿੱਚ, ਅਕਾਲ ਪੁਰਖ ਦੇ ਹੱਥ ਵਿੱਚ।
ਸਾਡਾ ਸਰੀਰ ਜਿਹੜਾ ਹੈ, ਇਹਦੇ ਅੰਦਰ ਸਵਾਸ ਹਨ। ਸਵਾਸਾਂ ਦੇ ਨਾਲ ਇਨਸਾਨ ਆਦਮੀ ਹੈ। ਸਵਾਸ ਚਲੇ ਗਏ, ਪਹਿਲਾਂ ਵੀ ਇੱਕ ਦਿਨ ਬੇਨਤੀ ਕੀਤੀ ਸੀ ਵੀ ਸਵਾਸ ਚਲੇ ਗਏ ਤੇ ਇਨਸਾਨ ਡੈੱਡ ਬੋਡੀ ਹੋ ਜਾਂਦਾ ਹੈ। ਤੇ ਜਦੋਂ ਡੈੱਡ ਬੋਡੀ ਹੋ ਗਿਆ ਤੇ ਇਨਸਾਨ ਦੀਆਂ ਫਿਰ ਅੰਤਮ ਰਸਮਾਂ ਜਿਹੜੀਆਂ ਨੇ ਉਹ ਕਰਨੀਆਂ ਆਰੰਭ ਕਰ ਦਿੱਤੀਆਂ ਜਾਂਦੀਆਂ ਨੇ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਇਹ ਤੇ ਦੁਨੀਆ ਦੀ ਇੱਕ ਚੱਲੋ ਚੱਲੀ ਦੀ ਰੀਤ ਹੈ ਵੀ ਇੱਕ ਆਉਂਦਾ ਹੈ, ਦੂਜਾ ਚਲਿਆ ਜਾਂਦਾ। ਜਿੰਨਾ ਸਮਾਂ ਅਕਾਲ ਪੁਰਖ ਨੇ ਸਵਾਸ ਬਖਸ਼ੇ ਹਨ, ਓਨਾ ਸਮਾਂ ਇਨਸਾਨ ਜੀਵ ਇਸ ਧਰਤੀ ਤੇ ਸਵਾਸਾਂ ਦੀ ਪੂੰਜੀ ਭੋਗ ਕੇ ਮਾਲਕ ਜੀ ਦੇ ਚਰਨਾਂ ਪਾਸ ਜਾ ਪਹੁੰਚਦਾ। ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਇੱਕ ਥਾਂ ਤੇ ਜ਼ਿਕਰ ਕੀਤਾ ਹੈ, ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਵੀ ਸੰਸਾਰ ਸੰਸਾਰ ਤੇ ਆਉਣਾ ਅਤੇ ਜਾਣਾ, ਇਹਦੇ ਬਾਰੇ ਵਿੱਚ ਅਕਾਲ ਪੁਰਖ ਦੇ ਹੱਥ ਵਿੱਚ ਹੈ, ਬੰਦੇ ਦੇ ਆਪਣੇ ਹੱਥ ਵਿੱਚ ਨਹੀਂ। ਪਰ ਮਹਾਰਾਜ ਜੀ ਕਹਿੰਦੇ ਇਸ ਚੀਜ਼ ਦੇ ਵਿੱਚ ਅਸੀਂ ਆਗਿਆਕਾਰੀ ਹੋ ਕੇ ਰਹਿਣਾ ਹੈ, ਆਪਣੇ ਆਪ ਨੂੰ ਸਮਰਪਿਤ ਕਰ ਦੇਣਾ ਵੀ ਮਹਾਰਾਜ ਠੀਕ ਆ, ਜੋ ਆਪ ਜੀ ਦਾ ਹੁਕਮ ਹੈ ਨਾ, ਉਸ ਹੁਕਮ ਨੂੰ ਅਸੀਂ ਸਵੀਕਾਰ ਕਰਾਂਗੇ, ਤੁਹਾਡੇ ਹੁਕਮ ਦੀ ਉਲੰਘਣਾ ਨਹੀਂ ਕਰਾਂਗੇ। ਨਾਲੇ ਮਨੁੱਖ ਕਰ ਵੀ ਨਹੀਂ ਸਕਦਾ ਰੱਬ ਦੇ ਹੁਕਮ ਦੀ ਉਲੰਘਣਾ। ਬੜੇ ਵੱਡੇ ਵੱਡੇ ਧਨਾਢ ਲੋਕ ਇਸ ਸੰਸਾਰ ਦੇ ਵਿੱਚ ਹੋਏ ਹਨ। ਦੁਨੀਆ ਨੂੰ ਜਿੱਤਣ ਦਾ ਦਾਅਵਾ ਕਰਨ ਵਾਲੇ ਸਿਕੰਦਰ ਵਰਗੇ ਇਸ ਧਰਤੀ ਦੇ ਉੱਤੇ ਆਏ ਹਨ। ਔਰੰਗਜ਼ੇਬ ਬਾਦਸ਼ਾਹ ਵਰਗੇ ਤਲਵਾਰ ਚਲਾਉਣ ਵਾਲੇ, ਦੂਜਿਆਂ ਦੇ ਉੱਪਰ ਜ਼ੁਲਮ ਕਰਨ ਵਾਲੇ, ਤਲਵਾਰ ਦੇ ਜ਼ੋਰ ਤੇ ਦੂਜਿਆਂ ਨੂੰ ਇਸਲਾਮ ਦੇ ਵਿੱਚ ਲੈ ਕੇ ਆਉਣ ਵਾਲੇ, ਉਹ ਵੀ ਆਪਣੀ ਜ਼ਿੰਦਗੀ ਨੂੰ ਨਹੀਂ ਖਰੀਦ ਸਕੇ। ਸਿਕੰਦਰ ਵਰਗਿਆਂ ਨੇ ਵੀ ਕਿਹਾ ਵੀ ਜਦੋਂ ਮੈਂ ਜਾਵਾਂ, ਮੇਰੇ ਹੱਥ ਜਿਹੜੇ ਹਨ ਉਹ ਤਬੂਤ ਦੇ ਵਿੱਚੋਂ ਬਾਹਰ ਕੱਢ ਦਿੱਤੇ ਜਾਣ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਭਾਵੇਂ ਕਿ ਤਮਾਮ ਦੌਲਤ ਇਕੱਠੀ ਕਰ ਲਈ ਹੈ ਸਿਕੰਦਰ ਨੇ, ਪਰ ਗਿਆ ਵੇਖੋ ਖਾਲੀ ਹੱਥ ਹੈ। ਮੇਰੇ ਕਹਿਣ ਦਾ ਭਾਵ ਹੈ ਵੀ ਇਸ ਧਰਤੀ ਦੇ ਉੱਤੇ ਅਮੀਰ ਜ਼ਿਆਦੇ ਆਏ, ਰਾਜੇ ਮਹਾਰਾਜੇ ਆਏ, ਸੁਲਤਾਨ ਆਏ, ਬਾਦਸ਼ਾਹ ਆਏ, ਲੋਕਾਂ ਦੇ ਉੱਤੇ ਤਲਵਾਰ ਦੇ ਨਾਲ ਜ਼ੋਰ ਕਰਨ ਵਾਲੇ ਆਏ, ਲੋਕਾਂ ਦੇ ਦਿਲਾਂ ਦੇ ਵਿੱਚ ਵਸਣ ਵਾਲੇ ਆਏ, ਪੈਸਿਆਂ ਦੇ ਢੇਰ ਲਾ ਲਾ ਕੇ ਕਮਰੇ ਅਗਲਿਆਂ ਨੇ ਭਰ ਲਏ, ਕੀਮਤੀ ਪੁਸ਼ਾਕਾਂ ਪਹਿਨ ਲਈਆਂ, ਹੀਰੇ ਮੋਤੀਆਂ ਦੇ ਜੜੇ ਹੋਏ ਹਾਰ ਜਿਹੜੇ ਸਨ ਉਹ ਪਹਿਨ ਲਏ, ਪਰ ਇੰਨੀ ਦੁਨਿਆਵੀ ਦੌਲਤ ਇਕੱਠੀ ਕਰਨ ਤੋਂ ਬਾਅਦ ਵੀ ਦੋ ਮਿੰਟ ਵੀ ਜਿਹੜੇ ਜ਼ਿੰਦਗੀ ਦੇ ਹਨ ਉਹ ਹਾਸਲ ਨਹੀਂ ਕਰ ਸਕੇ। ਜਿੰਨੀ ਆਯੂ ਲਿਖੀ ਉਨੀ ਭੋਗੀ, ਉਸ ਤੋਂ ਬਾਅਦ ਸਦੀਵੀ ਤੌਰ ਤੇ ਇਸ ਦੁਨੀਆ ਤੋਂ ਚਲੇ ਗਏ। ਜਹਾਂਗੀਰ ਬਾਦਸ਼ਾਹ ਹੋਇਆ ਭਾਰਤ ਦਾ, ਅਮੀਰ ਬਾਦਸ਼ਾਹ ਹੋਇਆ, ਉਹ ਵੀ ਆਪਣੀ ਜ਼ਿੰਦਗੀ ਦਾ ਇੱਕ ਪਲ ਵੀ ਨਹੀਂ ਖਰੀਦ ਸਕਿਆ। ਸੋ ਮਹਾਰਾਜ ਨੇ ਕਿਹਾ ਵੀ ਪਰਮਾਤਮਾ ਜਿਹੜਾ ਹੈ ਸਾਰਾ ਕੁਝ ਉਹਦੇ ਹੱਥ ਵਿੱਚ ਹੀ ਹੈ, ਇਨਸਾਨ ਉਹਦੀ ਆਗਿਆ ਵਿੱਚ ਚੱਲਦਾ ਰਹੇਗਾ ਤੇ ਸੁਖੀ ਰਹੇਗਾ। ਤੇ ਰਹੀ ਗੱਲ ਅਕਾਲ ਪੁਰਖ ਦੀ, ਪਰਮਾਤਮਾ ਪਹਿਲਾਂ ਵੀ ਮੌਜੂਦ ਸੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਹਾਰਾਜ ਜੀ ਕਹਿੰਦੇ ਵੀ ਪਰਮਾਤਮਾ ਪਹਿਲਾਂ ਵੀ ਸੀ, ਅੱਜ ਵੀ ਹੈ ਅਤੇ ਅੱਗੇ ਚੱਲ ਕੇ ਵੀ ਇਸੇ ਹੀ ਸੰਸਾਰ ਦੇ ਵਿੱਚ ਮਾਲਕ ਜੀ ਦਾ ਹੀ ਰਾਜ ਰਹਿਣਾ। ਦਾਤਾ ਜੀ ਕਹਿੰਦੇ ਨਾ ਕਿਛ ਜਨਮੈ ਨਾ ਕਿਛ ਮਰੈ, ਉਹ ਪਰਮਾਤਮਾ ਨਾ ਜੰਮਣ ਵਿੱਚ ਹੈ ਨਾ ਮਰਨ ਵਿੱਚ ਹੈ। ਸੰਸਾਰੀ ਲੋਕ ਜਿਹੜੇ ਹਨ ਉਹਦੀ ਆਗਿਆ ਦੇ ਵਿੱਚ ਰਹਿਣ ਤੇ ਬੜੀ ਇਹ ਚੰਗੀ ਤੇ ਬੜੀ ਇਹ ਪਿਆਰੀ ਗੱਲ ਹੈ। ਅੱਗੇ ਮਹਾਰਾਜ ਨੇ ਕਿਹਾ ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਜੋ ਕੁਝ ਚੱਲਦਾ ਪਿਆ ਨਾ, ਮਹਾਰਾਜ ਜੀ ਨੇ ਪਹਿਲੀ ਪੰਕਤੀ ਵਿੱਚ ਅੱਗੇ ਜ਼ਿਕਰ ਕੀਤਾ ਸੀਗਾ ਵੀ ਉਹਦੀ ਆਗਿਆ ਵਿੱਚ ਰਹਿ ਕੇ ਚੱਲਦਾ ਪਿਆ। ਇੱਥੇ ਮਹਾਰਾਜ ਨੇ ਕਿਹਾ ਵੀ ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਕੁਝ ਚੀਜ਼ਾਂ ਸਾਡੀ ਸਮਝ ਵਿੱਚ ਪੈਂਦੀਆਂ ਹਨ, ਕੁਝ ਐਸੀਆਂ ਚੀਜ਼ਾਂ ਹਨ ਵੀ ਜਿਨ੍ਹਾਂ ਨੂੰ ਅਸੀਂ ਅੱਖਾਂ ਨਾਲ ਨਹੀਂ ਤੱਕ ਸਕਦੇ, ਜਿੱਦਾਂ ਕਿ ਹਵਾ ਹੈ। ਹਵਾ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਸਾਡੇ ਤਨ ਨੂੰ ਜਦੋਂ ਛੂਹ ਕੇ ਜਾਂਦੀ ਹੈ ਮਹਿਸੂਸ ਹੁੰਦਾ ਹੈ ਵੀ ਹਾਂ ਹਵਾ ਚੱਲਦੀ ਪਈ ਹੈ, ਪਰ ਅਸੀਂ ਉਸ ਹਵਾ ਨੂੰ ਅੱਖਾਂ ਦੇ ਨਾਲ ਤੱਕ ਨਹੀਂ ਸਕਦੇ, ਵੇਖ ਨਹੀਂ ਸਕਦੇ, ਪਰ ਹੈ ਜ਼ਰੂਰ ਹੈ ਹਵਾ। ਹਵਾ ਹੈਗੀ ਹੈ ਨਾ, ਤਾਂਹੀਓ ਸਾਨੂੰ ਮਹਿਸੂਸ ਹੁੰਦੀ ਸਾਡੇ ਪਿੰਡੇ ਨੂੰ, ਸਾਡੇ ਸਰੀਰ ਨੂੰ। ਪੱਖਾ ਚੱਲਦਾ ਹੋਵੇ ਤੇ ਹਵਾ ਲੱਗਦੀ ਹੈ। ਆਪਾਂ ਕਿਤੇ ਸਫ਼ਰ ਤੇ ਜਾਂਦੇ ਹੋਈਏ, ਗੱਡੀ ਚੱਲਦੀ ਹੋਵੇ, ਹਵਾ ਲੱਗਦੀ ਹੈ। ਕਿਸੇ ਤੁਸੀਂ ਦਰਖਤ ਦੇ ਹੇਠਾਂ ਬੈਠੋ, ਹਵਾ ਚੱਲਦੀ ਹੋਵੇ ਤੇ ਉਹਦੇ ਪੱਤੇ ਸਾਨੂੰ ਹਿਲਦੇ ਨਜ਼ਰ ਆਉਂਦੇ ਨੇ ਤੇ ਆਪਾਂ ਕਹਿੰਦੇ ਆ ਵੀ ਹਵਾ ਚੱਲਦੀ ਪਈ ਹੈ, ਪਰ ਉਹ ਦਿਖਦੀ ਨਹੀਂ ਸਾਨੂੰ, ਪਰ ਮਹਿਸੂਸ ਹੁੰਦੀ ਹੈ ਨਾ। ਮਹਾਰਾਜ ਜੀ ਕਹਿੰਦੇ ਵੀ ਕੁਛ ਏਦਾਂ ਦੀਆਂ ਚੀਜ਼ਾਂ ਹਨ ਵੀ ਜਿਹੜੀਆਂ ਦਿਖਦੀਆਂ ਹਨ ਤੇ ਕੁਝ ਦਿਖਦੀਆਂ ਨਹੀਂ ਹਨ। ਤੇ ਮਹਾਰਾਜ ਜੀ ਕਹਿੰਦੇ ਵੀ ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਜਿਹੜੀਆਂ ਚੀਜ਼ਾਂ ਭਾਵੇਂ ਨਹੀਂ ਦਿਖਦੀਆਂ, ਜਿਹੜੀਆਂ ਚੀਜ਼ਾਂ ਦਿਖਦੀਆਂ ਪਈਆਂ ਹਨ, ਕੁਝ ਆ ਚੁੱਕੇ ਹਨ, ਕੁਝ ਜਾਣ ਵਾਲੇ ਹਨ। ਕਈਆਂ ਥਾਵਾਂ ਤੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਦੁਨੀਆ ਵਸਦੀ ਪਈ ਹੈ, ਕਈਆਂ ਥਾਵਾਂ ਤੇ ਦੁਨੀਆ ਉੱਜੜਦੀ ਪਈ ਹੈ। ਦਾਤਾ ਜੀ ਕਹਿੰਦੇ ਵੀ ਸਾਰਾ ਕੁਝ ਦਿਸਦਾ ਅਣਦਿਸਦਾ ਪਸਾਰਾ ਜਿਹੜਾ ਹੈ ਨਾ, ਉਹ ਮਾਲਕ ਦੇ ਹੁਕਮ ਦੇ ਵਿੱਚ ਹੀ ਰਹਿ ਕੇ ਚੱਲਦਾ ਪਿਆ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਜਿੰਨੀ ਸ੍ਰਿਸ਼ਟੀ ਹੈ ਨਾ, ਮਹਾਰਾਜ ਜੀ ਕਹਿੰਦੇ ਵੀ ਸਾਰੀ ਪਰਮਾਤਮਾ ਦੀ ਆਗਿਆਕਾਰੀ ਹੋ ਕੇ ਚੱਲਦੀ ਪਈ ਹੈ। ਤੇ ਬੰਦਿਆ ਤੂੰ ਕਿਹੜੇ ਹੰਕਾਰ ਦੀਆਂ ਪੰਡਾਂ ਸਿਰ ਉੱਤੇ ਚੱਕੀ ਫਿਰਦਾ ਹੈ? ਤੇਰੀ ਤੇ ਮਹਾਰਾਜ ਜੀ ਕਹਿੰਦੇ ਮੈਨੂੰ ਸਮਝ ਹੀ ਨਹੀਂ ਲੱਗਣ ਦੀ, ਪਤਾ ਨਹੀਂ ਬੰਦਾ ਕਿਹੜੇ ਹੰਕਾਰ ਹਉਮੈ ਤ੍ਰਿਸ਼ਨਾ ਦੀਆਂ ਪੰਡਾਂ ਸਿਰ ਉੱਤੇ ਚੱਕ ਕੇ ਤੁਰਿਆ ਫਿਰਦਾ। ਇੱਥੇ ਤੇ ਸਾਰਾ ਕੁਝ ਮਹਾਰਾਜ ਜੀ ਕਹਿੰਦੇ ਵੀ ਉਸ ਦਾਤੇ ਦੇ ਹੁਕਮ ਦੇ ਵਿੱਚ ਆ, ਉਹਦੇ ਹੁਕਮ ਤੋਂ ਤੇ ਬਾਹਰ ਕੁਝ ਵੀ ਨਹੀਂ ਹੈ। ਜਿਹੜੀਆਂ ਚੀਜ਼ਾਂ ਨੂੰ ਇਨਸਾਨ ਵਰਤਦਾ ਪਿਆ ਨਾ ਨਿਤਾ ਪ੍ਰਤ, ਜਲ ਹੈ, ਇਹ ਕੁਦਰਤੀ ਸਰੋਤ ਹੈ, ਤੇ ਪਰਮਾਤਮਾ ਦੇ ਹੁਕਮ ਵਿੱਚ ਹੀ ਸਾਨੂੰ ਇਹ ਜਲ ਪ੍ਰਾਪਤ ਹੁੰਦਾ ਹੈ। ਅੱਗ ਜਿਹੜੀ ਹੈ ਇਹ ਵੀ ਕੁਦਰਤੀ ਸਰੋਤ ਹੈ, ਇਹ ਵੀ ਵਾਹਿਗੁਰੂ ਦੇ ਹੁਕਮ ਵਿੱਚ ਹੈ। ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ। ਆਸਾ ਦੀ ਵਾਰ ਵਿੱਚ ਸੋਹਣਾ ਸਮਝਾਇਆ ਮਹਾਰਾਜ ਨੇ ਵੀ ਦੁਨੀਆ ਦੀ ਧਰਤੀ ਦੇ ਕੱਲੀ ਕੱਲੀ ਸ਼ੈ ਜਿਹੜੀ ਹੈ ਗੁਰੂ ਦੇ ਹੁਕਮ ਦੇ ਵਿੱਚ ਚੱਲਦੀ ਪਈ ਹੈ, ਸਿਰਫ ਇੱਕ ਇਨਸਾਨ ਆਪਣੀਆਂ ਮਨ ਮਰਜ਼ੀਆਂ ਕਰਦਾ ਪਿਆ। ਮਹਾਰਾਜ ਨੇ ਅੱਗੇ ਸਮਝਾਇਆ ਬੜਾ ਸੋਹਣਾ। ਦਾਤਾ ਜੀ ਕਹਿੰਦੇ ਵੀ ਉਸ ਗੁਰੂ ਦੇ ਹੁਕਮ ਦੇ ਵਿੱਚ ਰਵੇਂਗਾ ਤੇ ਭਾਈ ਸੁਖੀ ਰਵੇਂਗਾ, ਆਗਿਆਕਾਰੀ ਨਹੀਂ ਹੋਵੇਂਗਾ ਤੇ ਦੁੱਖ ਪਾਵੇਂਗਾ ਸਦਾ ਦੇ ਲਈ। ਅੱਗੇ ਮਹਾਰਾਜ ਕਹਿੰਦੇ ਆਪ ਆਪੇ ਆਪ ਸਗਲ ਮੈਂ ਆਪ ਅਨੇਕ ਜੁਗਤ ਰਚ ਥਾਪ ਉਥਾਪ। ਇੱਥੇ ਪਾਤਸ਼ਾਹ ਨੇ ਫੇਰ ਦੁਨੀਆ ਦੀ ਗੱਲ ਕੀਤੀ, ਕਹਿੰਦੇ ਵੀ ਸਗਲ ਮੈਂ ਆਪ, ਸਾਰਿਆਂ ਦੇ ਵਿੱਚ ਉਹ ਪਰਮਾਤਮਾ ਆਪੇ ਆਪ, ਹਰ ਥਾਂ ਤੇ ਉਹ ਮਾਲਕ ਹੈ। ਕਦੇ ਏਦਾਂ ਨਾ ਕਿਹਾ ਕਰੋ ਵੀ ਹਰ ਥਾਂ ਤੇ ਪਰਮਾਤਮਾ ਨਹੀਂ, ਹਰ ਧਰਤੀ ਦੇ ਉੱਤੇ ਰਹਿਣ ਵਾਲੇ ਇਨਸਾਨ ਦੇ ਵਿੱਚ ਵਾਹਿਗੁਰੂ ਹੈ ਆਪ ਵਸਦਾ। ਹੁਣ ਅਸੀਂ ਆਖਾਂਗੇ ਵੀ ਉਹ ਕਿੱਦਾਂ? ਅਗਰ ਅਸੀਂ ਇਸ ਗੱਲ ਨੂੰ ਸਮਝ ਲਈਏ ਨਾ, ਆਪਣੇ ਤੋਂ ਨੀਵੇਂ ਦੇ ਨਾਲ ਪਿਆਰ ਬਣਾਉਣਾ ਸ਼ੁਰੂ ਕਰੀਏ ਤੇ ਆਜ਼ਾਦ ਦਾ ਜਿਹੜਾ ਬੰਧਨ ਹੈ, ਜਾਤੀ ਬੰਧਨ, ਆਪਣੇ ਆਪ ਸਮਾਪਤ ਹੋ ਜਾਵੇਗਾ। ਮਹਾਰਾਜ ਨੇ ਕਿਹਾ ਵੀ ਅਨੇਕ ਜੁਗਤ ਰਚ ਥਾਪ ਉਥਾਪ, ਪਰਮਾਤਮਾ ਸਾਰੀਆਂ ਥਾਵਾਂ ਤੇ ਆਪ ਵਰਤਦਾ ਪਿਆ ਵਾ। ਅਨੇਕਾਂ ਉਹਦੀਆਂ ਜੁਗਤਾਂ ਹਨ, ਅਨੇਕਾਂ ਉਹਦੀਆਂ ਵਿਧੀਆਂ ਹਨ, ਅਨੇਕਾਂ ਉਹਦੇ ਢੰਗ ਹਨ, ਅਨੇਕਾਂ ਉਹਦੇ ਤਰੀਕੇ ਹਨ। ਇਸ ਦੁਨੀਆ ਨੂੰ ਰਚਣ ਦੇ, ਇਸ ਦੁਨੀਆ ਨੂੰ ਢਾਉਣ ਦੇ ਪਰਮਾਤਮਾ ਥਾਪ ਅਤੇ ਉਥਾਪ ਦਾ ਆਪ ਜ਼ਿੰਮੇਵਾਰ ਹੈ। ਅੱਗੇ ਮਹਾਰਾਜ ਨੇ ਕਿਹਾ ਅਬਿਨਾਸ਼ੀ ਨਾਹੀ ਕਿਛ ਖੰਡ ਧਾਰਨ ਧਾਰ ਰਹਿਓ ਬ੍ਰਹਮੰਡ। ਇੱਥੇ ਸਾਹਿਬ ਦੀ ਗੱਲ ਕੀਤੀ ਅਕਾਲ ਪੁਰਖ ਦੀ ਫਿਰ ਦੁਬਾਰੇ। ਅਬਿਨਾਸ਼ੀ, ਦੁਨੀਆ ਦੀ ਕੋਈ ਵੀ ਚੀਜ਼ ਹੈ ਉਹਦੀ ਇੱਕ ਉਮਰ ਆ, ਇੱਕ ਉਮਰ ਦਾ ਅੰਦਾਜ਼ਾ ਹੈ ਵੀ ਇੰਨੇ ਕੁ ਸਮੇਂ ਤੱਕ ਇਹ ਚੀਜ਼ ਰਹੇਗੀ, ਉਸ ਤੋਂ ਬਾਅਦ ਖਤਮ ਹੋ ਜਾਵੇਗੀ। ਤੁਸੀਂ ਕੋਈ ਚੀਜ਼ ਲੈ ਕੇ ਆਓ ਬਾਜ਼ਾਰ ਚੋਂ, ਉਹਦੀ ਤੁਹਾਨੂੰ ਪੰਜ ਸਾਲ, ਦਸ ਸਾਲ, ਵੀਹ ਸਾਲ ਬਾਅਦ ਐਕਸਪਾਇਰੀ ਡੇਟ ਮਿਲੇਗੀ ਵੀ ਇਹ ਪੰਜਾਂ ਸਾਲਾਂ ਬਾਅਦ ਐਕਸਪਾਇਰ ਹੋ ਜਾਵੇਗੀ, ਇਹ ਵੀਹਾਂ ਸਾਲਾਂ ਬਾਅਦ ਐਕਸਪਾਇਰੀ ਡੇਟ ਉਹਦੀ ਸਮਾਪਤ ਹੋ ਜਾਣੀ ਹੈ, ਉਹ ਤੋਂ ਬਾਅਦ ਸਾਡੀ ਕੋਈ ਗਰੰਟੀ ਨਹੀਂ। ਮਹਾਰਾਜ ਜੀ ਕਹਿੰਦੇ ਵੀ ਮਨੁੱਖ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਨੇ ਇਨਸਾਨ ਦੀਆਂ, ਉਹ ਵੀ ਸਦੀਵੀ ਤੌਰ ਤੇ ਤੇਰਾ ਸਾਥ ਨਹੀਂ ਦਿੰਦੀਆਂ ਸਦਾ ਵਾਸਤੇ। ਮਹਾਰਾਜ ਜੀ ਕਹਿੰਦੇ ਵੀ ਕੌਣ ਹੈ ਇਸ ਥਾਂ ਤੇ ਰਹਿਣ ਵਾਲਾ? ਆਪਾਂ ਇੱਕ ਥਾਂ ਤੇ ਪਾਵਨ ਬਚਨ ਪੜ੍ਹਦੇ ਹੁੰਦੇ ਹਾਂ ਨਾ ਮੁੱਖ ਵਾਕ ਦੇ ਰੂਪ ਵਿੱਚ, ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਗੁਣ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ। ਮਹਾਰਾਜ ਜੀ ਕਹਿੰਦੇ ਵੀ ਕੋਈ ਵਿਰਲਾ ਹੀ ਸਰੀਰ ਇਦਾਂ ਦਾ ਵਾ ਵੀ ਜਿਹੜਾ ਪਰਮਾਤਮਾ ਦੇ ਗੁਣ ਹਨ, ਗੁਣਾਂ ਦੇ ਖਜ਼ਾਨੇ ਨੂੰ ਆਪਣੇ ਹਿਰਦੇ 'ਚ ਟਿਕਾ ਕੇ ਰੱਖ ਲੈਂਦਾ ਵਾ। ਅਬਿਨਾਸ਼ੀ ਹੈ ਉਹ ਮਾਲਕ, ਭਾਵ ਕਿ ਸਦਾ ਇਸ ਧਰਤੀ ਦੇ ਉੱਤੇ ਰਹਿਣ ਵਾਲਾ, ਸਦਾ ਇੱਥੇ ਲੋਕਾਂ ਦੀ ਸੰਭਾਲ ਕਰਨ ਵਾਲਾ, ਸਦਾ ਜੀਵਾਂ ਨੂੰ ਉਧਾਰ ਕਰਨ ਵਾਲਾ। ਮਹਾਰਾਜ ਜੀ ਕਹਿੰਦੇ ਉਹ ਨਾਸ਼ਵੰਤ ਨਹੀਂ। ਮਹਾਰਾਜ ਕਹਿੰਦੇ ਉਹ ਨਾਸ਼ਵੰਤ ਤੋਂ ਰਹਿਤ ਆ। ਦੁਨੀਆ ਦੀਆਂ ਚੀਜ਼ਾਂ ਜਿਹੜੇ ਹਨ ਇਹ ਨਾਸ਼ਵੰਤ ਹਨ, ਦਾਤਾ ਨਾਸ਼ਵੰਤ ਨਹੀਂ ਹੈ, ਉਹ ਸਦਾ ਰਹੇਗਾ ਇੱਥੇ। ਉਹ ਪਹਿਲਾਂ ਵੀ ਸੀ, ਅੱਜ ਵੀ ਹੈ ਅਤੇ ਅੱਗੇ ਵੀ ਰਹੇਗਾ ਜਾ ਕੇ। ਮਹਾਰਾਜ ਨੇ ਇਹੋ ਗੱਲ ਸਾਨੂੰ ਇੱਥੇ ਇਹੀ ਸਮਝਾਈ ਵੀ ਅਬਿਨਾਸ਼ੀ ਨਾਹੀ ਕਿਛ ਖੰਡ। ਪਰਮਾਤਮਾ ਖੰਡਾਂ ਬ੍ਰਹਮੰਡਾਂ ਦੇ ਵਿੱਚ ਵਿਚਰਦਾ ਵਾ। ਇਹ ਖੰਡ ਬ੍ਰਹਮੰਡ ਸਭ ਕੁਝ ਉਹਦੇ ਬਣਾਏ ਹੋਏ ਹਨ। ਇਹ ਤਬਾਹ ਵੀ ਹੋ ਸਕਦੇ ਹਨ, ਆਬਾਦ ਵੀ ਹੋ ਸਕਦੇ ਹਨ, ਪਰ ਅਬਿਨਾਸ਼ੀ ਜਿਹੜਾ ਮਾਲਕ ਆ, ਜਿਹੜਾ ਇਹਨਾਂ ਨੂੰ ਤਿਆਰ ਕਰਨ ਵਾਲਾ ਹੈ, ਜਿਹਦਾ ਕਦੇ ਨਾਸ਼ ਨਹੀਂ ਹੋਵੇਗਾ, ਜਿਹੜਾ ਸਦਾ ਸਥਿਰ ਹੈ ਇਸ ਦੁਨੀਆ ਦੇ ਉੱਤੇ, ਪਾਤਸ਼ਾਹ ਕਹਿੰਦੇ ਉਹ ਅਜੇ ਤੱਕਰ ਵੀ ਇੱਥੇ ਹੀ ਰਹੇਗਾ। ਜਦੋਂ ਦੁਨੀਆ ਭਾਵੇਂ ਤਹਿਸ ਨਹਿਸ ਹੋ ਜਾਵੇ ਪਰ ਉਹ ਮਾਲਕ ਕਿਧਰੇ ਜਾਵੇਗਾ ਨਹੀਂ। ਅਬਿਨਾਸ਼ੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ, ਸਭ ਕੁਝ ਉਹਦੇ ਹੀ ਹੁਕਮ ਵਿੱਚ। ਅਲਖ ਅਭੇਵ ਪੁਰਖ ਪ੍ਰਤਾਪ ਆਪ ਜਪਾਏ ਤਾਂ ਨਾਨਕ ਜਾ। ਮਹਾਰਾਜ ਪਾਤਸ਼ਾਹ ਕਹਿੰਦੇ ਵੀ ਉਹ ਪਰਮਾਤਮਾ ਦਾ ਰੂਪ ਪ੍ਰਤਾਪ ਬੜਾ ਤਗੜਾ ਹੈ, ਬੜਾ ਵੱਡਾ ਹੈ, ਉਹਦੀ ਕਿਰਪਾ ਹੋ ਜਾਵੇ ਤੇ ਸਾਰੀ ਦੁਨੀਆ ਮਹਾਰਾਜ ਜੀ ਕਹਿੰਦੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗ ਜਾਂਦੀ ਹੈ। ਉਹਦੇ ਪ੍ਰਤਾਪ ਅੱਗੇ, ਪ੍ਰਭਾਵ ਅੱਗੇ ਵੱਡਿਆਂ ਤੋਂ ਵੱਡਿਆਂ ਨੂੰ ਝੁਕਣਾ ਪੈਂਦਾ ਹੈ। ਪ੍ਰਹਿਲਾਦ ਦੇ ਪਿਤਾ ਹਰਨਾਖਸ਼ ਨੇ ਇਹ ਗੱਲ ਕਹੀ ਸੀ ਕਿ ਮੈਂ ਰੱਬ ਹਾਂ, ਮੈਂ ਅਕਾਲ ਪੁਰਖ ਹਾਂ, ਮੇਰਾ ਨਾਮ ਜਪਣਾ ਤੁਹਾਡਾ ਫਰਜ਼ ਬਣਦਾ ਹੈ, ਤੁਹਾਨੂੰ ਰੋਟੀ ਮੈਂ ਦੇਣਾ, ਤੁਹਾਨੂੰ ਪ੍ਰਸ਼ਾਦਾ ਮੈਂ ਛਕਾਉਣਾ, ਤੁਹਾਡੇ ਰਹਿਣ ਸਹਿਣ ਦਾ ਪ੍ਰਬੰਧ ਮੈਂ ਕਰਦਾ ਹਾਂ। ਉਹਦੇ ਘਰ ਦੇ ਅੰਦਰ ਹੀ ਬਗਾਵਤ ਉਹਦੇ ਪੁੱਤਰ ਨੇ ਕਰ ਦਿੱਤੀ। ਕਹਿਣ ਲੱਗਾ, ਪਿਤਾ ਜੀ ਤੁਸੀਂ ਇੱਕ ਰਾਜੇ ਤਾਂ ਹੋ ਸਕਦੇ ਹੋ, ਜੋ ਪਰਜਾ ਦੇ ਪ੍ਰਤੀ ਇਹ ਤੁਹਾਡਾ ਫਰਜ਼ ਆ ਉਹਨਾਂ ਦੇ ਜ਼ਿੰਮੇਵਾਰੀਆਂ ਨੂੰ ਸਮਝਣਾ। ਤੇ ਅੱਜ ਆ ਸਾਡੇ ਸਿਆਸੀ ਲੋਕ ਜਿਹੜੇ ਹਨ, ਇੱਧਰ ਪੰਜਾਬ ਹੜ੍ਹਾਂ ਦੀ ਭੇਟ ਚੜ੍ਹਦਾ ਪਿਆ ਹੈ, ਸਿਰਫ ਫੋਟੋਆਂ ਕਰਾ ਕੇ ਦੋ ਚਾਰ ਬਿਆਨ ਦੇ ਕੇ ਪਤਾ ਨਹੀਂ ਕਿੱਧਰ ਨੂੰ ਹੋ ਜਾਂਦੇ ਨੇ। ਮਹਾਰਾਜ ਪ੍ਰਹਿਲਾਦ ਜੀ ਕਹਿਣ ਲੱਗੇ ਕਿ ਪਿਤਾ ਜੀ ਤੁਸੀਂ ਇੱਕ ਰਾਜੇ ਹੋ, ਇਹ ਤੁਹਾਡਾ ਫਰਜ਼ ਹੈ ਆਪਣੀ ਪਰਜਾ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਲ ਹੋਣਾ, ਪਰ ਤੁਸੀਂ ਭਗਵਾਨ ਨਹੀਂ ਹੋ, ਤੁਸੀਂ ਰੱਬ ਨਹੀਂ ਹੋ, ਤੁਸੀਂ ਹਰ ਥਾਂ ਤੇ ਨਹੀਂ ਪਹੁੰਚ ਸਕਦੇ, ਤੁਸੀਂ ਹਰ ਥਾਂ ਤੇ ਤੁਹਾਡੀ ਪਹੁੰਚ ਨਹੀਂ ਹੈ, ਹਰ ਥਾਂ ਤੇ ਪਹੁੰਚ ਉਸ ਮਾਲਕ ਦੀ ਹੈ, ਉਸ ਅਕਾਲ ਪੁਰਖ, ਉਸ ਦਾਤੇ ਦੀ ਹੈ। ਇੱਥੇ ਪਾਤਸ਼ਾਹ ਜੀ ਨੇ ਇਹੀ ਗੱਲ ਸਮਝਾਈ ਵੀ ਉਸ ਮਾਲਕ ਪਰਮਾਤਮਾ ਦਾ ਪ੍ਰਤਾਪ ਬੜਾ ਵੱਡਾ ਹੈ, ਉਹ ਹਰ ਥਾਂ ਤੇ ਪਹੁੰਚ ਜਾਂਦਾ ਹੈ ਅਤੇ ਹਰ ਥਾਂ ਤੇ ਪਹੁੰਚ ਸਕਦਾ ਹੈ। ਹੁਣ ਜਦੋਂ ਅਸੀਂ ਸਤਿਗੁਰਾਂ ਦੇ ਬਾਰੇ ਵਿੱਚ ਪੁੱਛਦੇ ਹਾਂ, ਮਹਾਰਾਜ ਆਪ ਜਪਾਏ ਤਾਂ ਨਾਨਕ ਜਾਪ। ਸਾਹਿਬ ਜੀ ਕਹਿੰਦੇ ਗੁਰੂ ਦੀ ਕਿਰਪਾ ਹੋ ਜਾਵੇ ਨਾ, ਜਿਹੜੇ ਬੜੇ ਸਮੇਂ ਤੋਂ ਟੁੱਟੇ ਰਹਿੰਦੇ ਨੇ ਮਹਾਰਾਜ ਦੇ ਚਰਨਾਂ ਨਾਲੋਂ, ਤੇ ਉਹ ਵੀ ਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਪਵਿੱਤਰ ਕਰ ਲੈਂਦੇ ਹਨ। ਭੁੱਲ ਚੁੱਕ ਦੀ ਬਖਸ਼ੋ ਖਿਮਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।